ਬੈਠਾ। ਤੇ ਭਾਈ ਉਹ ਹੈ ਝੂਠ ਦਾ ਪਲੰਦਾ ਸਭ ਕੁਛ, ਉਸ ਸੱਚ ਵਾਲੀ ਗੱਲ ਨਹੀਂ ਹੈ, ਦੇਖਿਆ ਨਹੀਂ। ਉਹਨਾਂ ਤਾਂ ਕੇਵਲ ਤੋਂ ਕੇਵਲ ਆਪਣੇ ਬਲੱਡ ਦੇ ਵਿੱਚੋਂ ਹੀ ਉਸ ਗੱਦੀ ਦਾ ਭਾਈ ਜੋ ਮਾਲਕ ਹੈ ਉੱਥੋਂ ਹੀ ਬਣਦਾ, ਹੋਰ ਨਹੀਂ ਕੋਈ ਬਣਨਾ ਤੁਹਾਡੇ ਚੋਂ। ਕਰੋੜਾਂ ਦੀ ਸੰਗਤ ਵਿੱਚੋਂ ਕੋਈ ਤੁਸੀਂ ਸੱਚੇ ਨਹੀਂ, ਸਭ ਝੂਠੇ ਹੋ। ਤੁਹਾਡੀ ਇਸੇ ਗੱਲ ਨੂੰ ਸਮਝਿਆ ਕਰੋ, ਸਾਡੀ ਇੰਨੀ ਇਨਸਲਟ ਬੇਇੱਜ਼ਤੀ ਕਿ ਕਰੋੜਾਂ ਦੀ ਸੰਗਤ ਦੇ ਵਿੱਚੋਂ ਇੱਕ ਵੀ ਨਹੀਂ ਸੱਚਾ, ਇਹਦੇ ਘਰੋਂ ਹੀ ਨਿਕਲਿਆ ਬੰਦਾ ਵੀ ਘਰ ਦੇ ਸੱਚੇ, ਅਸੀਂ ਸਾਰੇ ਝੂਠੇ ਹਾਂ। ਭਾਵ ਇੱਥੋਂ ਹੀ ਸਮਝ ਲਓ ਕਿ ਤੁਸੀਂ ਜੇ ਝੂਠੇ ਹੋ ਤੇ ਦੋਨਾਂ ਦੇ ਵਿੱਚੋਂ ਤੇਰਾ ਗੁਰੂ ਔਰ ਤੂੰ ਵੀ ਭਾਵ ਗਲਤ ਦਿਸ਼ਾ ਵੱਲ ਜਾ ਰਹੇ। ਹੁਣ ਜਿਹਦਾ ਗੁਰੂ ਹੀ ਗਲਤ ਦਿਸ਼ਾ ਵੱਲ ਤੁਰਿਆ ਫਿਰਦਾ, ਜਿਹਨੂੰ ਰੱਬ ਸਮਝਦੇ ਸੀ, ਆ ਗਿਆ ਨਾ ਸਭ ਕੁਝ ਛੱਡ ਕੇ। ਦੁਨੀਆ ਤਾਂ ਛੱਡ ਕੇ ਸਭ ਕੁਝ ਧਰਮ ਵੱਲ ਜਾਂਦੀ ਹੈ, ਇਹ ਧਰਮ ਨੂੰ ਛੱਡ ਕੇ ਉਲਟ ਪਾਸੇ ਆ ਗਏ। ਕਿ ਇਹ ਤਾਂ ਭਾਈ ਹੋ ਗਈ ਇੱਕ, ਇਹਨੂੰ ਭਾਵ ਕਹਿੰਦੇ ਆ ਕਿ ਇਹ ਤਾਂ ਭਾਈ ਦੁਨਿਆਵੀ ਮੋਹ ਹੈ। ਉਹ ਜਿਹਦੇ 'ਚ ਆਪਦੇ ਕੋਲ ਦੁਨਿਆਵੀ ਮੋਹ 'ਚ ਫਸਿਆ ਹੋ, ਉਹ ਤੈਨੂੰ ਕਿੱਥੋਂ ਕੱਢ ਦਊਗਾ। ਹੁਣ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਐਸਾ ਕੁਛ ਨਹੀਂ ਹੈ। ਧੀਆਂ ਦਿੱਤੀਆਂ ਨੇ, ਕੋਈ ਗੱਲ ਨਹੀਂ ਭਾਈ, ਇਹਦਾ ਮਤਲਬ ਇਹ ਥੋੜ੍ਹੀ ਕਿ ਤੈਨੂੰ ਗੁਰੂ ਨਾਨਕ ਦੀ ਗੱਦੀ ਦੇ ਮਾਲਕ ਬਣਾ ਦਈਏ ਭਾਈ। ਉਹਦੇ ਵਾਸਤੇ ਤਾਂ ਸਾਰੇ ਹੀ ਟੈਸਟ ਪਾਸ ਕਰਨੇ ਪੈਣੇ, ਕਸਵੱਟੀਆਂ ਝੱਲਣੀਆਂ ਪਈਆਂ। ਕਿ ਭਾਈ ਜੇਠਾ ਜੀ ਸੇਵਾ ਕਰਦੇ ਹੈ, ਭਾਈ ਰਾਮਾ ਜੀ ਸੇਵਾ ਕਰਦੇ ਹੈ, ਪਰ ਦੋਨਾਂ ਦੀ ਸੇਵਾ 'ਚ ਅੰਤਰ ਹੈ। ਇੱਕ ਸੋਚ ਰਿਹਾ ਕਿ ਮੈਨੂੰ ਭਾਈ ਇੱਥੇ ਦਾ ਜਿੰਨਾ ਧਨ ਦੌਲਤ ਹੈ ਮੈਨੂੰ ਗੱਦੀ ਮਿਲ ਜੇ, ਦੂਸਰਾ ਕਹਿੰਦਾ ਮੈਨੂੰ ਗੁਰਦੇਵ ਪਿਤਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਜਗ੍ਹਾ ਮਿਲ ਜਾਵੇ, ਮੇਰੀ ਸੇਵਾ 'ਚ ਕੋਈ ਕਮੀ ਨਾ ਰਹੇ। ਜਨੂੰਨ ਹੈ, ਪ੍ਰੇਮ ਹੈ। ਤੇ ਜਦੋਂ ਥੜੇ ਬਣਾਉਣ ਲੱਗੇ ਆ, ਬਣਾਓ ਭਾਈ, ਤੇ ਸਤ ਵਚਨ ਕਹਿ ਕੇ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਇੱਕੋ ਆਵਾਜ਼ ਅੰਦਰੋਂ ਆ ਰਹੀ ਹੈ। ਤੇ ਭਾਈ ਜੇਠਾ ਜੀ ਬਣਾ ਰਹੇ ਨੇ, ਭਾਈ ਰਾਮਾ ਜੀ ਕਹਿੰਦੇ ਆ, ਵਿੱਚੇ ਮਨ 'ਚ ਸੋਚਦੇ ਆ ਕਿ ਵੱਡੀਆਂ ਉਮਰਾਂ ਦਾ ਇਹਨਾਂ ਦਾ ਵੀ ਪੰਗੇ ਹੈ, ਪਤਾ ਨਹੀਂ ਅਜੀਬੋ ਗਰੀਬ ਸ਼ਰਤਾਂ ਰੱਖ ਦਿੰਦੇ ਆ, ਉਹ ਥੜੇ 'ਤੇ ਬੈਠ ਕੇ ਕੀ ਕਰਨਾ ਇਹਨਾਂ ਨੇ ਦੱਸ। ਹੁਣ ਕਿੰਨੇ ਵਿਚਾਰ ਹੈ, ਇੱਕ ਪਾਸੇ ਵਿਚਾਰ ਆ ਰਹੇ ਨੇ ਦੁਨਿਆਵੀ, ਦੂਸਰੇ ਪਾਸੇ ਕੇਵਲ ਤੋਂ ਕੇਵਲ ਰੂਹਾਨੀਅਤ ਦੇ, ਉਸ ਗੁਰੂ ਨਾਨਕ ਸਾਹਿਬ ਦੀ ਯਾਦ, ਉਹਦੇ ਚਰਨਾਂ ਨਾਲ ਮਨ ਜੋੜਿਆ ਹੋਇਆ। ਇੱਕ ਵਾਰ ਬਣਾ ਦਿੱਤਾ, ਦੋ ਵਾਰ ਬਣਾ ਲਏ, ਤੀਜੀ ਵਾਰ ਹੁਣ ਭਾਈ ਜਿਹੜਾ ਕੱਚਾ ਸੀ ਝੜ ਗਿਆ। ਕਿ ਜਿਹੜਾ ਕੱਚੇ ਹੁੰਦੇ ਆ ਨਾ, ਉਹ ਝੜ ਜਾਂਦੇ ਨੇ।
ਤੇ ਮਾਰਿਆ ਭਾਈ ਚੱਕ ਕੇ ਆਪਣੀ ਕੜਾਹੀ ਕਾਂਡੀ ਚੱਕ ਕੇ, ਕਹਿੰਦੇ ਪਤਾ ਨਹੀਂ ਕੀ ਹੈ ਇਹਦੇ, ਕਹਿੰਦੇ ਮੇਰੇ ਤੋਂ ਨਹੀਂ ਬਣਦੇ, ਤੁਹਾਨੂੰ ਤਾਂ ਪਸੰਦ ਹੀ ਨਹੀਂ ਕੁਛ ਆਉਂਦੇ, ਮੈਂ ਇੰਨੇ ਰੀਝ ਨਾਲ ਬਣਾਉਂਦਾ, ਪਤਾ ਨਹੀਂ ਕੀ ਕਰਨਾ ਜਾ ਕੇ। ਤੇ ਦੂਸਰੇ ਪਾਸੇ ਨੇ ਭਾਈ ਜੇਠਾ ਜੀ, ਕੋਈ ਮਨ ਦੇ ਵਿੱਚ ਰੋਸ ਨਹੀਂ ਹੈ, ਕੋਈ ਵਿਚਾਰ ਨਹੀਂ ਹੈ, ਬਸ ਇੰਤਜ਼ਾਰ ਹੈ ਬਚਨਾਂ ਦਾ। ਤੇ ਫੇਰ ਕਹਿ ਰਿਹਾ ਬਣਾ ਭਾਈ। ਤੇ ਕਰਦਿਆਂ ਕਰਦਿਆਂ ਭਾਈ ਕਹਿੰਦੇ 22 ਵਾਰ ਬਣਾ ਦਿੱਤੇ ਥੜੇ, ਫੇਰ ਢਵਾ ਦਿੱਤਾ। ਤੇ ਭਾਈ ਰਾਮਾ ਜੀ ਕਹਿੰਦੇ ਆ, ਕਹਿੰਦੇ ਜੇ ਤੁਹਾਨੂੰ ਥੜੇ ਚਾਹੀਦੇ ਨਹੀਂ ਸੀ, ਬੈਠਣਾ ਨਹੀਂ ਸੀ, ਫਿਰ ਢਵਾਈ ਕਿਉਂ ਹੈ, ਬਣਾਈ ਕਿਉਂ? ਕਹਿੰਦੇ ਮੈਂ ਤਾਂ ਦੇਖਣਾ ਚਾਹੁੰਦਾ ਸੀ ਤੁਹਾਡੇ ਅੰਦਰ ਕਿ ਐਸੀ ਜਗ੍ਹਾ ਹੈ ਕਿ ਜਿੱਥੇ ਭਾਈ ਤੁਹਾਨੂੰ ਤੀਸਰੇ ਨਾਨਕ ਤੋਂ ਚੌਥੇ ਨਾਨਕ ਬਣਨ ਦੀ ਕਿ ਤੁਹਾਡੇ ਦੇ ਵਿੱਚ ਭਾਈ ਕਾਬਲੀਅਤ ਹੈ, ਤੁਸੀਂ ਕਰ ਸਕਦੇ ਹੋ। ਕਿਉਂਕਿ ਆਉਣ ਵਾਲਾ ਜੋ ਸਮਾਂ ਨਾ ਬਹੁਤ ਭਿਆਨਕ ਹੋ ਜਾਣਾ, ਗੱਦੀ ਸੌਖੀ ਨਹੀਂ ਰਹਿਣੀ ਇਹ। ਇੱਥੇ ਬਹੁਤ ਕੁਝ ਵਾਰਨਾ ਪੈਣਾ, ਉੱਥੇ ਉਹੀ ਵਾਰ ਸਕਦਾ ਜਿਹੜਾ ਸੱਚਾ ਹੋਊਗਾ। ਤੇ ਇਹੀ ਸੋਢੀ ਬੰਸ ਸੀ ਭਾਈ ਕਿ ਚੌਥੇ ਪਾਤਸ਼ਾਹ ਤੋਂ ਲੈ ਕੇ ਦਸਮ ਪਾਤਸ਼ਾਹ ਤੇ ਇੱਕ ਪਰਿਵਾਰ ਹੈ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਕਿ ਇਹ ਸੋਢੀਆਂ ਦੀ ਬੰਸ ਸੀ ਭਾਈ। ਕਿ ਗੁਰੂ ਅਮਰਦਾਸ ਮਹਾਰਾਜ ਕਿਸੇ ਕੱਚੇ ਨੂੰ ਨਹੀਂ ਬਿਠਾਉਣਾ ਚਾਹੁੰਦੇ ਕਿ ਸਿੱਖੀ ਭਾਈ ਜਾਂ ਗਾਹਾਂ ਜਾ ਕੇ ਡੋਲ ਜਾਵੇ। ਪੂਰੀ ਕਸਵੱਟੀ ਤੇ ਪੂਰੀ ਕਸਵੱਟੀ ਲਾਈ ਜਾਂਦੀ ਹੈ ਭਾਈ, ਪੂਰਾ ਪਰਖਿਆ ਜਾਂਦਾ ਕਿ ਦੇਖ ਜਾਂਦੇ ਆ ਕਿ ਭਾਈ ਅਸੀਂ ਇਸ ਨੂੰ ਬਾਗ ਡੋਰ ਬਿਠਾਣੀ ਹੈ, ਕਿ ਇਸ ਨੂੰ ਭਾਈ ਅਸੀਂ ਸਿੱਖੀ ਦੀ ਬਾਗਡੋਰ ਦੇਣੀ ਹੈ ਕਿ ਇਹ ਸੰਸਾਰ ਨੂੰ ਸਿੱਖਿਆ ਦੇ ਸਕੇ। ਕਿ ਗੁਰੂ ਦੇਖ ਕਿੰਨਾ ਪਰਖਦਾ, ਕਿੰਨੀਆਂ ਕਸਵੱਟੀਆਂ ਲਾਉਂਦਾ। ਕਦੇ ਆਪਾਂ ਸੋਚੀਏ, ਕੋਈ ਪ੍ਰਚਾਰਕ ਬੁਲਾਉਂਦੇ ਹਾਂ, ਕੋਈ ਗ੍ਰੰਥੀ ਰੱਖਦੇ ਹਾਂ, ਕੋਈ ਢਾਡੀ ਗ੍ਰੰਥੀ ਕਿਸੇ ਨੇ ਬੁਲਾਉਂਦੇ ਹਾਂ, ਕਦੇ ਸੋਚਿਆ ਕਿ ਭਾਈ ਇਹ ਸਾਨੂੰ ਵਾਹਿਗੁਰੂ ਨਾਲ ਜੋੜ ਵੀ ਦੇਵੇਗਾ, ਕਿ ਸਾਨੂੰ ਇਹ ਕੋਈ ਸੁਮੱਤ ਦੇ ਵੀ ਦੇਵੇਗਾ? ਕਦੇ ਨਹੀਂ ਸੋਚਿਆ ਕਿਸੇ ਨੇ। ਕੋਈ ਵਿਰਲੀਆਂ ਜਗ੍ਹਾ ਹੁੰਦੀਆਂ ਨੇ ਇੱਥੇ ਕਹਿਣਗੇ ਬਾਬਾ ਜੀ ਜੋ ਸਾਤੋਂ ਹੋਊ ਅਸੀਂ ਵੱਧ ਤੋਂ ਵੱਧ ਤੁਹਾਡੀ ਸੇਵਾ ਕਰਾਂਗੇ, ਤੁਹਾਨੂੰ ਕੋਈ ਸ਼ਿਕਾਇਤ ਦਾ ਮੌਕਾ ਨਾ ਦਿਓ, ਪਰ ਸਾਨੂੰ ਸਿੱਖੀ ਵਾਲੀ ਦਾਤ ਦੇ ਦਿਓ, ਗੁਰਮਤਿ ਦਾ ਮਾਰਗ ਦੇ ਦਿਓ ਕਿ ਅਸੀਂ ਔਰ ਸਾਡਾ ਸਾਰਾ ਨਗਰ ਗੁਰਸਿੱਖੀ ਵੱਲ ਆ ਜਾਵੇ, ਦਸ਼ਮੇਸ਼ ਪਿਤਾ ਦੇ ਮਾਰਗ ਤੇ ਚੱਲ ਪਵੇ। ਇਹ ਗੱਲ ਤਾਂ ਕਿਸੇ ਨੇ ਕੀਤੀ ਨਹੀਂ, ਕਮੇਟੀ ਵਾਲੇ ਨੇ। ਜ਼ਿੰਦਗੀਆਂ ਬੀਤਦੀਆਂ ਇਹਨਾਂ ਨਾਲ ਰੋਜ਼ ਮੁਲਾਕਾਤ ਹੁੰਦੀ ਹੈ, ਕਿਉਂਕਿ ਹੁਣ ਕੰਮ ਹੀ ਇਹ, ਹੁਣ ਇਹਨਾਂ 'ਚ ਫਸੇ ਹੋਏ ਆ, ਬੈਠੇ ਹੋਏ ਆ ਬਈ। ਕਦੇ ਨਹੀਂ ਕੋਈ ਪੁੱਛਦਾ ਕਿੱਥੋਂ ਪੜ੍ਹੇ ਆ, ਕਿੰਨਾ ਗਿਆਨ ਆ, ਪਹਿਲਾਂ ਕਿੱਥੇ ਸੀ, ਉੱਥੇ ਕੀ ਹੋਇਆ ਸੀ, ਹਰ ਚੀਜ਼ ਪੁੱਛਣੀ ਹੁੰਦੀ ਹੈ ਨਾ। ਨਾ ਇੱਕੋ ਹੀ ਸਵਾਲ, ਪੈਸੇ ਕਿੰਨੇ ਲਵੋਗੇ? ਸਿੱਖੀ ਨੂੰ ਪੈਸਿਆਂ ਨਾਲ। ਫਿਰ ਆਹੀ ਦੇਖਦੇ ਆ, ਦੂਜੇ ਤੀਜੇ ਤੁਰ ਪੈਂਦੇ ਆ ਬਾਬੇ ਭਾਈ ਝੋਲੀ ਬਿਸਤਰਾ ਚੱਕ ਕੇ, ਕਿਉਂਕਿ ਜੇ ਕੋਈ ਸੱਚਾ ਬਿਠਾਇਆ ਹੋਵੇ ਨਾ ਕਿ ਜਿਹਦੇ ਉੱਤੋਂ ਸਾਰੇ ਸਵਾਲ, ਭਾਈ ਦੱਸੋ ਬਾਬਾ ਜੀ ਤੁਹਾਡੇ ਰਹਿਣ ਦਾ, ਖਾਣ ਦਾ, ਪੀਣ ਦਾ ਅਸੀਂ ਸਾਰਾ ਇੰਤਜ਼ਾਮ ਕਰਾਂਗੇ, ਜੇ ਤੁਹਾਨੂੰ ਜੋ ਲੱਗਦਾ ਕਿ ਆਹ ਭਾਈ ਘਾਟ ਆ, ਅਸੀਂ ਤੁਹਾਡੀ ਪੂਰਨ ਕਰਾਂਗੇ, ਬਸ ਸਾਡੀ ਇੱਕੋ ਹੀ ਸ਼ਰਤ ਆ, ਇੱਕੋ ਹੀ ਭਾਵਨਾ ਕਿ ਸਾਨੂੰ ਸਿੱਖੀ, ਗੁਰਮਤਿ ਔਰ ਗੁਰੂ ਪਾਤਸ਼ਾਹ ਦਾ ਮਾਰਗ ਦੱਸ ਦਿਓ, ਸਾਡੇ ਨਗਰ ਨੂੰ ਤਾਰ ਦਿਓ, ਭਾਗ ਲਾ ਦਿਓ। ਬਸ ਸਾਨੂੰ ਤਾਂ ਚਾਹੀਦਾ ਸਾਡੇ ਗੁਰਦੁਆਰੇ ਨੇ ਤਾਲਾ ਖੋਲ੍ਹ ਦਿਓ, ਤਾਲਾ ਲਾ ਦਿਓ, ਬਸ ਇਹ ਤੋਂ ਵੱਧ ਕੁਝ ਨਹੀਂ ਹੈ। ਪੈਸਾ ਇੰਪੋਰਟੈਂਟ। ਜੇ ਬੇਨਤੀ ਕੀਤੀ ਹੈ ਨਾ, ਆ ਪੱਕੇ ਗੁਰਦੁਆਰੇ ਨੇ ਕੁਝ ਨਹੀਂ ਕਰਨਾ, ਇਹ ਤਾਂ ਸਾਡੀ ਸਿੱਖੀ ਦਾ ਬੇੜਾ ਗਰਕ ਕਰ ਦਿੱਤਾ। ਕਿ ਭਾਈ ਜੋ ਵੱਧਦੇ ਨੇ ਉਹਨਾਂ ਵੱਲ ਦੇਖਿਆ ਕਰੋ ਵੀ ਇਹ ਕਿਵੇਂ ਵੱਧ ਗਏ ਹੈ, ਇਹਨਾਂ 'ਚ ਕੀ ਖਾਸੀਅਤ ਆ। ਕਿ ਭਾਈ ਜੇ ਕੋਈ ਗੁਣ ਮਿਲਦਾ ਹੋਵੇ ਨਾ, ਹੁਣ ਗੁਲਾਬ ਦਾ ਫੁੱਲ ਆ, ਉਹਦੇ ਵਿੱਚ ਗੁਣ ਇੱਕ ਖੁਸ਼ਬੂ ਆ, ਉਹਦੇ ਵਿੱਚ ਸੁੰਦਰਤਾ ਹੈ। ਤੇ ਜੇ ਬੰਦਾ ਸੋਚੇ ਇਹਨੂੰ ਕੰਡੇ ਲੱਗੇ ਹੋਏ ਆ ਵੀ ਮੈਂ ਤਾਂ ਨਹੀਂ ਲੈਣਾ, ਫਿਰ ਖੁਸ਼ਬੂ ਤੋਂ ਵੀ ਵਾਂਝਾ ਵਾਂ, ਸੁੰਦਰਤਾ ਵੀ ਵਾਂਝਾ ਵਾਂ। ਕਿੰਨੇ ਫੁੱਲ ਦੇ ਫਾਇਦੇ। ਇੱਕ ਔਗਣ ਕਰਕੇ ਨਹੀਂ, ਗੁਣ ਅਵਗਣ ਸਭ ਕੇ ਇਨ ਬਿਨ ਜੰਤ ਨ ਹੋਏ, ਮਿਰਦ ਸੁਗੰਧ ਸੁੰਦਰ ਪਰ ਕੰਟਕ ਵੀ ਹੋਏ। ਕਿ ਜੇ ਦੁਨੀਆ ਦੇ ਵਿੱਚ ਹਰ ਇੱਕ ਦੇ ਵਿੱਚ ਗੁਣ ਵੀ ਨੇ, ਔਗਣ ਵੀ ਨੇ, ਉਸ ਤਰ੍ਹਾਂ ਭਾਈ ਜਿਸ ਤਰ੍ਹਾਂ ਅਲੱਗ-ਅਲੱਗ ਧਰਮ ਦੇ ਮਾਰਗ ਚੱਲੇ ਹੋਏ ਨੇ, ਜਾਣਾ ਸਭ ਨੇ ਪਰਮਾਤਮਾ ਤੱਕ ਹੀ ਹੁੰਦਾ ਵਾ। ਇਹ ਖੋਜ ਇਹੀ ਹੁੰਦੀ ਹੈ, ਹਰ ਇੱਕ ਨੂੰ ਆਪਣਾ ਹੀ ਪਿਆਰਾ ਲੱਗਦਾ, ਸਿੱਖ ਨੂੰ ਸਿੱਖ, ਮੁਸਲਮਾਨ ਨੂੰ ਮੁਸਲਮਾਨ, ਹਿੰਦੂ ਨੂੰ ਹਿੰਦੂ, ਕ੍ਰਿਸਚਨ, ਜੋ ਵੀ ਜਿੰਨੇ ਆ ਭਾਈ ਧਰਮ ਨੇ, ਅਨੇਕਾਂ ਧਰਮ ਨੇ, ਪਰ ਉਹਨਾਂ 'ਚੋਂ ਦੇਖੋ ਕਿ ਇਹਨਾਂ ਦੀ ਜੋ ਸਿੱਖੀ ਹੈ, ਇਹਨਾਂ ਦਾ ਜੋ ਮਾਰਗ ਹੈ, ਇਹਨਾਂ ਕਿਉਂ ਵੱਧ ਗਿਆ, ਲੋਕ ਕਿਉਂ ਇਹਨਾਂ ਨੂੰ ਜ਼ਿਆਦਾ ਪਸੰਦ ਕਰਦੇ ਆ, ਸਾਨੂੰ ਕਿਉਂ ਨਹੀਂ ਪਸੰਦ ਕਰਦੇ। ਜੋ ਉਹਨਾਂ ਦਾ ਗੁਣ ਹੈ ਉਹ ਆਪਣੇ ਅੰਦਰ ਗ੍ਰਹਿਣ ਕਰ ਲਓ ਕਿ ਇੰਨਾ ਨਿਕਲ ਜੋ ਭਾਈ ਭਰਮ ਭੁਲੇਖਿਆ ਚੋਂ, ਬਿਲਡਿੰਗਾਂ ਇਮਾਰਤਾਂ 'ਚੋਂ ਨਿਕਲਿਓ ਬਾਹਰ, ਸਿੱਖੀ ਵੱਲ ਲਿਆਓ ਕਿ ਅਸੀਂ ਭਾਈ ਹੁਣ ਗੁਰਦੁਆਰਾ ਵਿਚਾਰਾ ਕੀ ਕਰੂਗਾ, ਬਿਲਡਿੰਗ ਕੀ ਕਰੂਗੀ। ਇੱਕ ਚੌਰ ਸਾਹਿਬ ਨੂੰ ਭਾਈ ਸਾਨੂੰ ਅੰਮ੍ਰਿਤਧਾਰੀ ਸਿੰਘ ਨਹੀਂ ਮਿਲਦਾ, ਉਹ ਵੀ ਭਾਈ ਕਿਰਾਏ 'ਤੇ ਆਲੇ ਦੁਆਲੇ ਨਗਰਾਂ 'ਚੋਂ ਲਿਆਉਣੇ ਪੈਂਦੇ ਜਾ ਕੇ, ਜੇ ਪੰਜ ਪਿਆਰੇ ਸਜਾਉਣੇ ਹੋਣ, ਉਹ ਨਹੀਂ ਸਾਨੂੰ ਮਿਲਦੇ। ਕੀ ਐਡੀ ਬਿਲਡਿੰਗ ਨੂੰ ਚੱਟਣਾ, ਉਹ ਕੋਈ ਸਿੱਖੀ ਥੋੜ੍ਹੀ ਹੈ ਬਈ। ਸਾਨੂੰ ਕੋਈ ਮੱਤ ਦੇਣ ਵਾਲਾ ਹੋਵੇ, ਸੋਝੀ ਦੇਣ ਵਾਲਾ ਹੋਵੇ, ਕਿ ਸਾਨੂੰ ਕੋਈ ਮੱਤ ਦੇਣ ਵਾਲਾ ਹੋਵੇ, ਸੋਝੀ ਦੇਣ ਵਾਲਾ ਹੋਵੇ ਕਿ ਇਹ ਹੈ ਗੁਰੂ ਨਾਨਕ ਸਾਹਿਬ ਦੀ ਸਿੱਖੀ। ਊਚ ਨੀਚ ਜਾਤ ਪਾਤ ਸਭ ਤੋਂ ਉੱਠ ਕੇ ਸ਼ੁਰੂਆਤ ਹੁੰਦੀ ਹੈ ਇਹਦੀ। ਜੇ ਇੱਥੇ ਫਸੇ ਆ ਫਿਰ ਨਹੀਂ ਤੁਹਾਡਾ ਭਲਾ ਹੋਣਾ। ਇਹ ਬਾਬਾ ਕਿਵੇਂ ਕਹਿ ਦੂਗਾ ਕਿ ਪਤਾ ਦੂਜੇ ਦਿਨ ਹੀ ਕਮੇਟੀ ਨੇ ਤੋੜ ਦੇਣਾ ਜੇ ਇਹੋ ਜਿਹੀ ਗੱਲ ਕਰ ਦਿੱਤੀ। ਇੱਦਾਂ ਹੀ ਹੁੰਦਾ ਵਾ। ਅਸੀਂ ਸਿੱਖੀ ਨਾਲ ਨਹੀਂ ਜੁੜੇ ਹੋਏ, ਅਸੀਂ ਸਿਰਫ ਕੇਵਲ ਤੋਂ ਕੇਵਲ ਇਮਾਰਤ ਨਾਲ ਜੁੜੇ ਹੋਏ ਹਾਂ, ਇੱਟ ਗਾਰੇ ਦੀ, ਉਹ ਵੀ ਜਿਹੜੀ ਅਸੀਂ ਆਪਣੇ ਆਪ ਖਰੀਦੀ ਹੈ, ਆਪ ਹੀ ਬਣਾਈ ਹੈ, ਉਹਨੂੰ ਹੀ ਅਸੀਂ ਰੱਬ ਬਣਾ ਕੇ ਪੂਜੀ ਜਾ ਰਹੇ ਹਾਂ। ਕਿ ਭਾਈ ਤੈਨੂੰ ਜੋ ਗੁਰੂ ਨਾਨਕ ਸਾਹਿਬ ਦੀ ਸਿੱਖੀ ਦੇ ਵਿੱਚੋਂ ਸਿਧਾਂਤ ਮਿਲਦੇ ਹੈ ਸਿੱਖ ਹੋਣ ਦੇ, ਜੋ ਤੈਨੂੰ ਅੰਮ੍ਰਿਤ ਅਸਲ ਵਿੱਚ ਜੋ ਕਿਹਾ ਨਾ ਕਿ ਅੰਮ੍ਰਿਤ ਕੋਈ ਆਹ ਨਹੀਂ ਹੈ ਕਿ ਸ਼ਾਇਦ ਅਸੀਂ ਭਾਈ ਆਹ ਪਾਣੀ ਪੀ ਲਈਏ ਕਿ ਖੱਡੇ ਬਾਟੇ ਦੇ ਅੰਮ੍ਰਿਤ ਇਹ ਲੈ ਲਈ, ਇਹ ਤਾਂ ਸ਼ੁਰੂਆਤ ਹੈ। ਇਹ ਤਾਂ ਦੱਸਦੀ ਹੈ ਕਿ ਅੰਮ੍ਰਿਤ ਇਹ ਤਦ ਮਿਲਣਾ, ਇਹਦੇ ਵਿੱਚ ਸੰਸਕਾਰ ਹੈ। ਅਸੀਂ ਕੇਵਲ ਤੋਂ ਕੇਵਲ ਪਹਿਰਾਵੇ 'ਤੇ ਰਹਿ ਗਏ, ਅੰਦਰ ਵਾਲੇ ਸੰਸਕਾਰਾਂ ਦਾ ਪਤਾ ਹੀ ਕੋਈ ਨਹੀਂ। ਕਿ ਜਿਸ ਤਰ੍ਹਾਂ ਸਾਡੇ ਸਿਰ ਦੇ ਕੇਸ ਨੇ ਭਾਈ, ਇੱਕ ਇੱਕ ਕੇਸ ਜਦੋਂ ਇਕੱਤਰ ਹੁੰਦਾ ਇੱਕ ਜੂੜਾ ਬਣਦਾ, ਇਕੱਠਾ ਹੁੰਦਾ ਨਾ ਸਿਰ ਦੇ ਉੱਤੇ। ਜੇ ਭਾਈ ਇੱਕ ਇੱਕ ਕਰਕੇ ਅਸੀਂ ਉਹਦੇ ਵਿੱਚੋਂ ਪੁੱਟਣੇ ਸ਼ੁਰੂ ਹੋ ਗਏ ਕੇਸਾਂ ਨੂੰ, ਵਾਲਾਂ ਨੂੰ, ਤੇ ਸਾਰੇ ਹੀ ਖਿੰਡ ਜਾਣ, ਗੰਜ ਮੰਝ ਹੋ ਜਾਣੀ ਹੈ ਨਾ। ਉਹ ਉਸੇ ਤਰ੍ਹਾਂ ਹੀ ਜਿਵੇਂ ਅਸੀਂ ਗੁਰੂ ਨਾਨਕ ਦੀ ਸਿੱਖੀ ਦੇ ਵਿੱਚੋਂ ਇੱਕ ਕਰਕੇ ਬਾਹਰ ਤੁਰੇ ਫਿਰਦੇ ਹਾਂ, ਕਿ ਕੋਈ ਕਿੱਧਰ ਨੂੰ ਤੁਰਿਆ ਫਿਰਦਾ, ਕੋਈ ਕਿੱਧਰ ਤੁਰਿਆ ਫਿਰਦਾ, ਕੋਈ ਡੇਰੇ ਦੇ, ਕੋਈ ਸਾਧ ਦੇ, ਕੋਈ ਕਿਤੇ, ਕੋਈ ਤੁਹਾਡਾ ਰੱਬ ਕੋਈ ਹੋਰ ਹੈ, ਕਿਹਦਾ ਹੋਰ। ਰੱਬ ਦੁਨੀਆ ਦਾ ਸਾਰਿਆਂ ਦਾ ਇੱਕ ਆ। ਇਹ ਸਾਰੀ ਦੁਨੀਆ ਦਾ ਰੱਬ ਇੱਕ ਆ ਭਾਈ। ਹਿੰਦੂ ਦਾ ਰੱਬ ਵੱਖਰਾ ਨਹੀਂ ਹੈ, ਮੁਸਲਮਾਨ ਦਾ ਵੱਖਰਾ ਨਹੀਂ, ਸਿੱਖ ਦਾ ਵੱਖਰਾ ਨਹੀਂ ਹੈ। ਬਸ ਉਸ ਨੂੰ ਆਪਣੇ ਆਪਣੇ ਧਰਮ ਕੀ ਸਭੀ ਮਨਾਵੇ ਟੇਕ, ਅਜਬ ਨਿਸ਼ਾਨਾ ਏਕ ਹੈ, ਗੋਰ ਅੰਦਾਜ਼ ਅਨੇਕ। ਮੰਨਣ ਦੇ ਤਰੀਕੇ ਵੱਖਰੇ ਹੈ, ਸਫ਼ਰ ਦੇ ਤਰੀਕੇ ਵੱਖਰੇ ਹੈ।
ਕਿ ਕੋਈ ਭਾਈ ਸ਼ਹਿਰ ਵੱਲ ਨੂੰ ਜਾਂਦਾ, ਕੋਈ ਸਾਈਕਲ 'ਤੇ ਜਾਂਦਾ, ਕੋਈ ਮੋਟਰਸਾਈਕਲ 'ਤੇ ਜਾਂਦਾ, ਕੋਈ ਕਾਰ 'ਚ ਜਾਂਦਾ ਭਾਈ, ਕੋਈ ਫਿਰ ਸਰਕਾਰੀ ਬੱਸ ਜਾਂਦਾ। ਭਾਵ ਅਨੇਕਾਂ ਨੇ ਜਾਣਾ ਉਸਨੇ ਸ਼ਹਿਰ ਦੇ ਵਿੱਚ ਹੀ। ਮਸਲਾ ਤਾਂ ਹੱਲ ਹੈ ਵੀ ਉੱਥੇ ਜਾਣਾ ਮੈਂ। ਉਸੇ ਤਰ੍ਹਾਂ ਹੀ ਧਰਮ ਨੇ ਭਾਈ, ਕੋਈ ਆਪਣੇ ਤਰੀਕੇ ਨਾਲ ਜਾਂਦਾ, ਕੋਈ ਕਿਸ ਤਰੀਕੇ ਨਾਲ, ਕੋਈ ਕਿਸ ਤਰੀਕੇ ਨਾਲ। ਪਰ ਜਿਹੜਾ ਤੁਹਾਨੂੰ ਬੈਸਟ ਲੱਗਦਾ ਨਾ, ਜਿਵੇਂ ਅਕਸਰ ਹੀ ਆਪਾਂ ਦੇਸ਼ ਵਿਦੇਸ਼ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਭਾਈ ਕਿ ਉਸ ਭਾਈ ਜੋ ਏਅਰਲਾਈਨ ਆ ਉਹਦੇ ਵਿੱਚ ਬੜੀਆਂ ਫੈਸਿਲਿਟੀ ਆ, ਬੜਾ ਹੀ ਵਾਜਬ ਰੇਟ ਹੈ, ਟਿਕਟ ਬੜੀ ਸਸਤੀ ਹੈ ਉਹਨਾਂ ਦੀ। ਅਤੇ ਅਕਸਰ ਪੁੱਛਦੇ ਹਾਂ, ਆਪਾਂ ਚੜ੍ਹਨ ਦੀ ਕੋਸ਼ਿਸ਼ ਕਰਦੇ ਹਾਂ ਵੀ ਉਹਦੇ 'ਚ ਚੱਲਾਂਗੇ ਭਾਈ ਜਿਹਦੇ 'ਚ ਵੱਧ ਫਾਇਦੇ ਆ। ਉਸੇ ਤਰ੍ਹਾਂ ਹੀ ਭਾਈ ਦੁਨੀਆ ਦੇ ਵਿੱਚ ਗਿਆਨ ਜਿੱਥੋਂ ਮਿਲਦਾ ਦੁਨੀਆ ਦੇ ਵਿੱਚ, ਕਿ ਭਾਈ ਇਹਦੇ ਨਾਲ ਵਾਧਾ ਹੋ ਸਕਦਾ ਵਾ, ਕਿ ਇਹਦੇ ਨਾਲ ਸਾਡੇ 'ਚ ਵਾਧਾ ਹੋ ਸਕਦਾ, ਸਾਡੀ ਸਿੱਖੀ 'ਚ ਵਾਧਾ ਹੋ ਸਕਦਾ, ਗੁਰਮਤਿ 'ਚ ਵਾਧਾ ਹੋ ਸਕਦਾ। ਕੀ ਕਾਰਨ ਹੈ ਕਿ ਅਸੀਂ ਨਹੀਂ ਵਧ ਰਹੇ? ਕਿ ਕੀ ਕਾਰਨ ਹੈ ਭਾਈ ਨਗਰਾਂ ਦੇ ਵਿੱਚ ਹੁਣ ਗੁਰਦੁਆਰਾ ਵਿਚਾਰਾ ਕੀ ਕਰੂ? ਜਿਵੇਂ ਕਿਹਾ ਨਾ ਕਿ ਅੰਮ੍ਰਿਤਧਾਰੀ ਸਿੰਘ ਨਹੀਂ ਮਿਲਦੇ। ਇੱਕ ਨਗਰ ਦੀ ਗੱਲ ਨਹੀਂ, ਸਾਰੇ ਪਾਸੇ ਇਹੀ ਰੋਣਾ ਪਿਆ ਹੋਇਆ ਵਾ ਕਿ ਸਾਰੇ ਨਗਰਾਂ 'ਚ ਹੀ ਹੈ, ਕੋਈ ਵਿਰਲੇ ਵਿਰਲੇ ਨਗਰ ਹੈ ਭਾਈ। ਕਿ ਜੇ ਭਾਈ ਤੁਸੀਂ ਗੁਰੂ ਨਾਨਕ ਦੇ ਤੁਸੀਂ ਸਾਨੂੰ ਸਿੱਖ ਨਹੀਂ ਬਣਾ ਸਕੇ, ਇਹ ਗੁਰਦੁਆਰੇ ਕੀ ਕਰਨੇ ਆ, ਗ੍ਰੰਥੀ ਪਾਠੀ ਕੀ ਕਰਨੇ ਆ ਭਾਈ? ਸਾਨੂੰ ਤਾਂ ਇਹ ਹੈ ਕਿ ਸਾਨੂੰ ਇੱਕ ਮਾਰਗ ਮਿਲੇ, ਇੱਕ ਸੇਧ ਮਿਲੇ, ਇੱਕ ਸੋਚ ਮਿਲੇ, ਉਹ ਤਾਂ ਹੈ ਹੀ ਕੋਈ ਨਹੀਂ। ਬਸ ਕਿ ਕੇਵਲ ਤੋਂ ਕੇਵਲ ਪੰਜਾਬੀ ਆਉਂਦੀ ਹੈ, ਨਿਤਨੇਮ ਕਰਨਾ ਆਉਂਦਾ ਹੈ, ਕੋਈ ਪੰਕਤੀਆਂ ਇੱਧਰ ਉੱਧਰ ਹੋ ਗਈਆਂ ਕੋਈ ਗੱਲ ਨਹੀਂ, ਉਹਨਾਂ ਦਾ ਵੀ ਕੋਈ ਮਾਇਨੇ ਨਹੀਂ। ਗਲਤ ਹੈ ਭਾਈ, ਸਾਨੂੰ ਇਹਦੇ ਕੋਈ ਮਕਸਦ, ਇਹਦਾ ਕੋਈ ਮਤਲਬ ਦੱਸ, ਉਹ ਨਹੀਂ ਕਿਸੇ ਨੂੰ ਪਤਾ ਸੀ। ਆਹੀ ਸਾਡੀ ਮਾਰ ਹੈ, ਇਹੀ ਸਾਡੀ ਘਾਟ ਹੈ। ਇਹ ਸਾਡੇ ਹੀ ਲੋਕਾਂ ਨੇ ਇਸ ਨੂੰ ਜਿਵੇਂ ਕਿਹਾ ਨਾ ਗੁਰਬਾਣੀ ਨੂੰ ਮਤ ਤੋਂ ਬੇਮਤ ਹੋ ਗਏ ਹਾਂ ਅਸੀਂ। ਗੁਰਬਾਣੀ ਕੀ ਇੱਕ ਚਾਨਣ ਹੈ, ਪ੍ਰਕਾਸ਼ ਹੈ, ਜਿਸ ਪ੍ਰਕਾਸ਼ ਦੇ ਦੁਆਰਾ ਸਾਨੂੰ ਪਰਮਾਤਮਾ ਦੀਂਹਦਾ। ਹੁਣ ਸੂਰਜ ਚੜ੍ਹਿਆ, ਇੱਕ ਪ੍ਰਕਾਸ਼ ਆਇਆ, ਦੁਨੀਆ ਦਿਖ ਰਹੀ ਹੈ ਨਾ। ਜਿੱਦਣ ਗੁਰਬਾਣੀ ਦਾ ਤੇਰੇ ਅੰਦਰ ਪ੍ਰਕਾਸ਼ ਹੋ ਗਿਆ ਨਾ, ਤੈਨੂੰ ਨਿਰੰਕਾਰ ਦਿਖੂਗਾ, ਅਕਾਲ ਪੁਰਖ ਦਿਖੂਗਾ। ਗੁਰਬਾਣੀ ਇਸ ਜਗ ਮੇ ਚਾਨਣ। ਅੱਗੇ ਇਹ ਵੀ ਕਹਿਤਾ, ਕਰਮ ਵਸੇ ਮਨ ਆਏ, ਕਰਮਾਂ ਦੇ ਨਾਲ ਵਸਣੀ ਹੈ ਅੰਦਰ। ਕਿ ਸਾਡੇ ਕਰਮ ਸਾਰਿਆਂ ਦੇ ਮਾੜੇ ਆ, ਕੋਈ ਵਿਰਲਾ ਹੁੰਦਾ ਕਿ ਜਿਹਦੇ ਭਾਗ ਚੰਗੇ ਹੋਣ ਤੇ ਗੁਰਬਾਣੀ ਦੇ ਪ੍ਰਕਾਸ਼ ਸਦਕਾ ਉਹ ਸੱਤ ਦੇ ਮਾਰਗ ਤੇ ਚੱਲਦਾ, ਪਰਮਾਤਮਾ ਵੱਲ ਜਾਂਦਾ ਤੇ ਪਰਮਾਤਮਾ ਉਹਨੂੰ ਆਪਣੇ ਵੱਲ ਖਿੱਚ ਲੈਂਦਾ। ਬਸ ਜਿੱਦਣ ਖਿੱਚ ਲਿਆ, ਉਦਣ ਹੀ ਤੂੰ ਨਾਮ ਦਾ ਅਧਿਕਾਰੀ ਹੈ, ਉਦਣ ਹੀ ਤੂੰ ਅੰਮ੍ਰਿਤ ਦਾ ਅਧਿਕਾਰੀ ਹੈ, ਉਦਣ ਤੂੰ ਅੰਮ੍ਰਿਤ ਹੋ ਗਿਆ, ਨਾਮ ਹੋ ਗਿਆ।
ਹੁਣ ਜਦ ਤੱਕ ਭਾਈ ਇਹ ਅਵਸਥਾ ਨਹੀਂ ਪਹੁੰਚਦੀ ਤੁਹਾਡੀ, ਇਹ ਗੱਲਾਂ ਬਾਤਾਂ ਨਹੀਂ ਪਹੁੰਚਦੀ। ਕਿੰਨੇ ਇਤਿਹਾਸ, ਕਿੰਨੀਆਂ ਸਾਖੀਆਂ, ਕਿੰਨੇ ਪ੍ਰਮਾਣ, ਕਿੰਨੀਆਂ ਗੁਰਬਾਣੀ, ਗੁਰੂ ਪਾਤਸ਼ਾਹ ਦੇ ਉਪਦੇਸ਼ ਕਿ ਇਹੀ ਦੱਸਦੇ ਆ ਭਾਈ, ਜਦ ਤੱਕ ਤੂੰ ਉਸ ਨੂੰ ਖੁਸ਼ ਨਹੀਂ ਕਰਦਾ, ਉਸ ਮਾਲਕ ਨੂੰ, ਤਦ ਤੱਕ ਭੁੱਲ ਜਾ। ਹੁਣ ਉਹ ਖੁਸ਼ ਕਦੋਂ ਹੋਊਗਾ? ਉਹ ਕਹਿੰਦਾ ਮੇਰੇ ਵਰਗਾ ਬਣ, ਕਿ ਮੇਰੇ ਵਰਗਾ ਤੈਨੂੰ ਬਣਨਾ ਪੈਣਾ ਵਾ। ਕੋਈ ਵੀ ਕਮੀ ਹੋਈ, ਜਦ ਤੱਕ ਕਮੀ ਦੂਰ ਨਹੀਂ ਤਦ ਤੱਕ ਤੂੰ ਮੇਰੇ ਵਰਗਾ ਨਹੀਂ ਬਣ ਸਕਦਾ। ਕਿ ਰੱਤੀ ਭਰ ਵੀ ਤੇਰੇ ਵਿੱਚ ਔਗਣ ਨਹੀਂ ਹੋਣਾ ਚਾਹੀਦਾ ਤੇ ਰੱਤੀ ਭਰ ਗੁਣ ਤੇਰੇ ਵਿੱਚ ਘਾਟ ਨਹੀਂ ਹੋਣੀ ਚਾਹੀਦੀ। ਕਿ ਮੇਰੇ ਵਰਗਾ ਹੋ ਜਾ, ਜਿਸ ਤਰ੍ਹਾਂ ਦਾ ਵਾਹਿਗੁਰੂ ਹੈ। ਬਸ ਵਾਹਿਗੁਰੂ ਨੂੰ ਖੋਜਣਾ ਕਰਦੇ ਕਿ ਵਾਹਿਗੁਰੂ ਹੈ ਕੀ ਚੀਜ਼ ਹੈ, ਉਹ ਕੀ ਕਰਦਾ, ਕਿਵੇਂ ਕਰਦਾ। ਇਹ ਸਭ ਤੋਂ ਗੱਲ ਵੱਡੀ ਆਂਦੀ ਹੈ ਭੇਦ ਭਾਵ। ਵਾਹਿਗੁਰੂ ਤਾਂ ਨਹੀਂ ਕਰਦਾ ਨਾ ਉਹਨੂੰ ਚੋਰ ਨਾ ਮਤਲਬ, ਨਾ ਸਾਧ ਨਾ ਠੱਗ ਨਾ ਠੋਗ। ਹਵਾ ਪਾਣੀ ਜੋ ਕੁਛ ਆ ਰਿਹਾ ਸਭ ਕੁਛ ਸਮੂਹ ਸ੍ਰਿਸ਼ਟੀ ਦੇ ਵਾਸਤੇ, ਸਾਰੇ ਆਨੰਦ ਸਾਰੇ ਸੁੱਖ ਜੋ ਦਿਖ ਰਹੇ ਆ ਦੁਨੀਆ ਦੇ ਵਿੱਚ ਪ੍ਰਕਿਰਤੀ ਸਾਨੂੰ ਦੇ ਰਹੀ ਹੈ, ਵਾਹਿਗੁਰੂ ਦੀ ਹੈ ਨਾ। ਆਹ ਹਵਾ ਇਹ ਵਾਹਿਗੁਰੂ ਨੇ ਦਿੱਤੀ ਹੋਈ ਹੈ ਨਾ, ਕਿ ਉਹਦੇ ਵੱਲੋਂ ਉਤਪੰਨ ਹੈ ਭਾਈ ਸਭ ਕੁਝ ਜੋ ਕੁਝ ਹੋ ਰਿਹਾ ਹੈ, ਸ੍ਰਿਸ਼ਟੀ ਧਰਤੀ ਜਿਹਦੇ ਤੁਰੇ ਫਿਰਦੇ ਹੈ। ਉਹਨੇ ਤਾਂ ਨਹੀਂ ਕਿਹਾ ਨਾ ਵੀ ਇੱਥੇ ਚੋਰ ਨਹੀਂ ਆਉਣੇ ਚਾਹੀਦੇ, ਇੱਥੇ ਸਾਧਾਂ ਵਾਸਤੇ ਬਣਾਈ, ਕਿ ਅਮੀਰ ਵਾਸਤੇ ਹੈ, ਗਰੀਬ ਵਾਸਤੇ ਹੈ, ਕੋਈ ਵਿਤਕਰਾ ਹੈ ਨਹੀਂ ਹੈ। ਬਸ ਪਹਿਲਾਂ ਤਾਂ ਇਹੀ ਖਤਮ ਕਰ, ਗਾਂਹ ਵਾਲਾ ਗਿਆਨ ਤਾਂ ਫੇਰ ਹੀ ਆਵੇਗਾ ਨਾ। ਕਿ ਸ਼ੁਰੂਆਤ ਹੀ ਇੱਥੋਂ ਹੋਣੀ ਹੈ ਤੇਰੀ, ਵਿਤਕਰੇ ਤੋਂ, ਭੇਦ ਭਾਵ ਤੋਂ। ਜੇ ਤੇਰੇ ਚ ਉਹ ਚ ਨਹੀਂ, ਜਾਤ ਪਾਤ ਹਲੇ ਵੀ ਅੰਦਰ ਲਈ ਬੈਠਾ ਕਿ ਪਹਿਰਾਵਾ ਪਹਿਨਿਆ ਹੋਇਆ ਬਾਹਰਲਾ, ਮਨੋਂ ਕੁਸੁੱਧਾਂ ਕਾਲੀਆਂ ਬਾਹਰ ਚਟਵੀਆਂ। ਕਿ ਭਾਈ ਅੰਦਰ ਕੁਛ ਹੋਰ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚੇ ਆ। ਜਿਨ੍ਹਾਂ ਦੇ ਮਨ ਹੋਰ ਨੇ, ਮੁਖ ਹੋਰ ਹੈ, ਉਹ ਤਾਂ ਕੱਚੇ ਆ। ਕੱਚਾ ਉਸ ਵਾਹਿਗੁਰੂ ਨੂੰ ਪ੍ਰਵਾਨ ਨਹੀਂ ਹੈ, ਪੱਕਾ ਹੋਣਾ ਪੈਣਾ। ਕਿ ਮਨ ਨੂੰ ਸ਼ੁੱਧ ਕਰਨਾ ਪੈਣਾ, ਸਾਫ਼ ਕਰਨਾ ਪੈਣਾ ਭਾਈ। ਤੇ ਮਨ ਨੂੰ ਤਾਂ ਦੇਖਦਾ ਨਾ ਵਾਹਿਗੁਰੂ ਕਿ ਇਹ ਮਨ ਹੋ ਗਿਆ ਨਾ, ਹੁਣ ਬਿਲਕੁਲ ਮੇਰੇ ਜੈਸਾ ਹੋ ਗਿਆ ਭਾਈ। ਤਦ ਜਾ ਕੇ ਭਾਈ ਅੰਦਰ ਵਾਲੀ ਉਹ ਅਵਸਥਾ ਦਾ ਗਿਆਨ ਹੁੰਦਾ, ਫਿਰ ਮਿਲਦਾ ਵਾਹਿਗੁਰੂ। ਫਿਰ ਉਸ ਅਵਸਥਾ ਨੂੰ ਕਹਿੰਦੇ ਆ ਅੰਮ੍ਰਿਤ ਨਾਮ।
ਅੰਮ੍ਰਿਤ ਨਾਮ ਪਰਮੇਸ਼ਰ ਤੇਰਾ। ਕਿ ਨਾਮ ਅੰਮ੍ਰਿਤ ਜੋ ਗੱਲਾਂ ਕਰਦੇ ਆ ਨਾ ਆਪਾਂ, ਇਹ ਐਵੇਂ ਨਾ ਕਿਤੇ ਸਿੱਧੇ ਸੱਚਖੰਡ ਵਾਸੀ ਬਣ ਜਾਇਆ ਕਰੋ, ਇੱਥੋਂ ਕਹੇ ਮੈਂ ਬਾਬਾ ਜੀ ਤੋਂ ਨਾਮ ਲਿਆਂਦਾ, ਮੈਂ ਅੰਮ੍ਰਿਤ ਛਕਿਆ ਅੱਜ। ਇਸ ਅੰਮ੍ਰਿਤ ਤੱਕ ਪਹੁੰਚਣ ਦੀ ਖਾਤਰ ਤਾਂ ਭਾਈ ਜਨਮਾਂ ਦੇ ਜਨਮਾਂ ਦੇ ਕਿ ਗੁਰੂ ਦੇ ਦਰਸ਼ਨ, ਕਸਵੱਟੀਆਂ, ਪਤਾ ਨਹੀਂ ਕਿੰਨਾ ਕੁਛ ਲੱਗਣਾ ਸਮਾਂ ਭਾਈ। ਕੋਈ ਇੱਕ ਦਿਨ ਦੀ ਖੇਡ ਨਹੀਂ ਹੈ ਕਿ ਗਏ ਭਾਈ ਆਲਮਗੀਰ ਜਾ ਕੇ ਅੰਮ੍ਰਿਤ ਛਕਿਆ, ਮੈਂ ਬਣ ਗਿਆ ਸੱਚਖੰਡ ਦਾ। ਇਹ ਤਾਂ ਸ਼ੁਰੂਆਤ ਹੋਈ ਹੈ ਭਾਈ। ਅੰਮ੍ਰਿਤ ਛਕ ਕੇ ਆ ਗਏ ਆ ਤੇ ਬਾਹਰ ਆਉਣ ਸਾਰ ਤਾਂ ਭਾਈ ਉਹ ਜਿਹੜੇ ਸੰਸਕਾਰ ਸਾਰੇ ਹੀ ਭੁੱਲ ਗਏ ਆ, ਚੇਤੇ ਹੀ ਕਿਸੇ ਨੂੰ ਕੋਈ ਨਹੀਂ। ਕਿ ਕਿਸੇ ਦਾ ਕੀ ਭਾਈ ਉਪਦੇਸ਼ ਹੈ ਕਿ ਸਿਰ ਦਾ ਜੂੜਾ ਜਿਵੇਂ ਬਣਦਾ ਨਾ, ਏਕਤਾ ਨਾਲ ਬਣਦਾ, ਵਾਲ ਕੱਲੇ ਕੱਲੇ ਪੁੱਟ ਦੋ, ਅਲੱਗ ਕਰ ਦੋ ਤੇ ਕੀ ਹੋਇਆ? ਕੁਛ ਵੀ ਨਹੀਂ। ਉਸ ਤਰ੍ਹਾਂ ਸਾਡਾ ਵੀ ਹਾਲ ਇਹੀ ਹੈ, ਅਸੀਂ ਆਪਣੇ ਆਪਣੇ ਧੁਨ ਵਜਾਈ ਜਾਂਦੇ ਹਾਂ, ਅਲੱਗ ਹੋਏ ਬੈਠੇ ਹਾਂ ਤੇ ਸਿੱਖੀ ਕਿੱਥੋਂ ਹੋਣੀ ਹੈ? ਕਿ ਸਿੱਖੀ ਬਣਨੀ ਹੈ ਭਾਈ ਗੁਰਮਤਿ ਦੇ ਅਧੀਨ ਰਹਿ ਕੇ, ਕਿ ਜਿੱਦਾਂ ਭਾਈ ਭਾਈ ਜੇਠਾ ਜੀ, ਜਾਂ ਕਹਿ ਦਈਏ ਕਿ ਭਾਈ ਲਹਿਣਾ ਜੀ, ਕਿਵੇਂ ਬਣੇ ਨੇ ਦੂਸਰੇ ਨਾਨਕ? ਕਿ ਜਦੋਂ ਸਾਰਾ ਕੁਛ ਹੀ ਉਸ ਆਪਣੇ ਅੰਦਰ ਸਮਾ ਲਿਆ ਜੋ ਗੁਰੂ ਨਾਨਕ ਸਾਹਿਬ ਕਹਿੰਦੇ, ਹੁਣ ਤੇਰੇ ਮੇਰੇ 'ਚ ਕੋਈ ਫਰਕ ਹੀ ਕੋਈ ਨਹੀਂ, ਕੋਈ ਆਪਾਂ ਉਹ ਫਰਕ ਮਿਟਾਉਣਾ ਹੈ। ਫਰਕ ਮਿਟਦਾ ਹੈ ਗੁਰੂ ਦੀ ਕਿਰਪਾ, ਕਿ ਗੁਰੂ ਦੇ ਦੁਆਰੇ ਆ ਕੇ ਇੱਕ ਮਤ ਲੈ ਲੈ। ਕਿ ਆਪਾਂ ਜੋ ਤੁਰੇ ਫਿਰਦੇ ਆ ਨਾ, ਕਿ ਭੇਦ ਭਾਵ ਹੀ ਰੱਖਣਾ ਤੇ ਗੁਰਦੁਆਰੇ ਮੰਦਿਰਾਂ 'ਚ ਤੁਰੇ ਫਿਰਦੇ ਆ, ਵਾਹਿਗੁਰੂ ਨੂੰ ਤਾਂ ਕੋਈ ਸੰਬੰਧ ਹੀ ਨਹੀਂ ਭਾਈ, ਅਕਾਲ ਪੁਰਖ ਨਾਲ ਕੋਈ ਸੰਬੰਧ ਨਹੀਂ। ਇਹ ਅੰਦਰ ਸਾਡੇ ਜੋ ਸਿੱਖੀ ਹੈ ਨਾ, ਇਹ ਕੁਛ ਹੋਰ ਹੈ, ਜੋ ਬਾਹਰ ਦੀ ਕੁਛ ਹੋਰ ਹੈ। ਬਾਹਰ ਵਾਲੀ ਤੇ ਅਸੀਂ ਬੜੇ ਆਪਣੇ ਆਪ ਨੂੰ ਸਾਫ਼ ਸੁਥਰੇ ਸ਼ੁੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਅੰਦਰ ਵਾਲਾ ਜੋ ਅੰਦਰ ਵਾਲਾ ਘਰ ਹੈ ਨਾ, ਕਿ ਜਿਹੜਾ ਖੁਦ ਵਾਹਿਗੁਰੂ ਦਾ ਘਰ ਹੈ, ਹਰਿਮੰਦਰ, ਇਹ ਸਰੀਰ। ਹੁਣ ਦਿਖਣਾ ਕਿਵੇਂ ਆ ਕਿ ਮੇਰੇ ਅੰਦਰ ਰੱਬ ਬੈਠਾ। ਗਿਆਨ ਰਤਨ ਘਟ ਪ੍ਰਗਟ।